ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Manpreet brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਵਾਕ ਆਪਣੀ ਕੰਪਲੀਟ ਹੋਣ ਵਾਲੀ ਹੈ ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰ ਲਈਏ। ਟਾਈਮ ਤਾਂ ਮੈਨੂੰ ਸਾਢੇ ਕੁ ਪੰਜ ਹੋਏ ਹੋਣੇ। ਮੰਮੀ ਕੱਢੂ ਧਾਰ, ਹਜੇ ਧਾਰ ਕੱਢਣ ਵਾਲੀ ਹੈ। ਮਸ਼ੀਨ ਆਪਾਂ ਲਾਤੀ ਤੇ ਤੇ ਵਾਕ ਆਪਣੀ ਹੋ ਚੱਲੀ ਕੰਪਲੀਟ। ਦੋ ਕੁ ਮਿੰਟ ਰਹਿੰਦੇ ਆ ਬਸ, ਅੱਧਾ ਕੁ ਘੰਟਾ ਕਰਿਆ ਕਰਾਂਗੇ, ਅੱਧਾ ਸ਼ਾਮ ਨੂੰ ਅੱਧਾ ਸੁਬਾਹ। ਚਲੋ ਜੀ, ਟਾਈਮ ਹੋ ਗਿਆ ਆਪਣਾ ਕੰਪਲੀਟ, ਲਾਸਟ ਗੇੜਾ ਲਾਉਂਦੇ ਹਾਂ।
ਲਓ ਜੀ, ਇੱਥੇ ਆ ਗਈ ਸੀ ਮੈਂ ਵਾਕ ਕੰਪਲੀਟ ਕਰਕੇ ਤੇ ਮੈਂ ਕਿਹਾ ਨਾ ਪਹਿਲਾਂ ਫੇਰ ਹੀ ਨਹਾਉਂਗੀ, ਪਹਿਲਾਂ ਨਾ ਦਾਦਾ ਬੋਕਰ ਲਾ ਲਾਂ, ਬੋਕਰ ਦਾ ਕੰਮ ਨਿਬੇੜ ਲਾਂ। ਤੁਹਾਨੂੰ ਪਤਾ ਅੱਜ ਕੱਲ੍ਹ ਮੈਂ ਬੋਕਰ ਦਾ ਕੰਮ ਮੈਂ ਹੀ ਪੱਕੇ ਤੌਰ 'ਤੇ, ਚਾਹੇ ਲੇਟ ਹੋਵਾਂ ਚਾਹੇ ਜਲਦੀ ਹੋਵਾਂ, ਬੋਕਰ ਮੈਂ ਹੀ ਮਾਰਦੀ ਹਾਂ। ਪਹਿਲਾਂ ਇਹ ਹੁੰਦਾ ਸੀ ਸਮ ਟਾਈਮ ਮੈਂ ਜਿਵੇਂ ਕਿਚਨ ਵਗੈਰਾ 'ਚ ਜ਼ਿਆਦਾ ਟਾਈਮ ਲੱਗਦਾ ਸੀ ਅਤੇ ਮੰਮੀ ਬੋਕਰ ਮਾਰ ਲੈਂਦੇ ਹੁੰਦੇ ਸੀਗੇ ਕਿ ਚਲੋ ਕਿਚਨ 'ਚ ਲੱਗੀ ਪਈ ਹੈ ਨਾ, ਫਰੀ ਹੁੰਦੇ ਸੀ ਤਾਂ ਮੰਮੀ ਮਾਰ ਲੈਂਦੇ ਸੀ। ਪਰ ਹੁਣ ਮੈਂ ਉਹਨਾਂ ਨੂੰ ਕਹਿ ਤਾ ਕਿ ਚਾਹੇ ਮੈਂ ਲੇਟ ਹੋਵਾਂ, ਚਾਹੇ ਮੈਨੂੰ ਧੁੱਪ ਚੜ੍ਹ ਜੇ, ਬੋਕਰ ਦਾ ਕੰਮ ਤੁਸੀਂ ਪੱਕੇ ਤੌਰ 'ਤੇ ਛੱਡ ਦਿਆ ਕਰੋ। ਅਤੇ ਲਓ ਜੀ, ਇੱਥੇ ਮੰਮੀ ਕੱਢ ਰਹੇ ਨੇ ਧਾਰ ਅਤੇ ਮੈਂ ਲਾ ਰਹੀ ਹਾਂ ਬੋਕਰ। ਅਤੇ ਅੱਜ ਤਾਂ ਗਾਂ ਨੇ ਵੀ ਕਾਰਾ ਕਰ ਦੇਣਾ, ਤੁਸੀਂ ਦੇਖ ਲਓ ਜੇ। ਅਤੇ ਗਾਂ ਨੇ ਚੱਕ ਕੇ ਨਾ ਆਪਣੀ ਬਾ ਬਾਲਟੀ ਦੁੱਧ ਦੀ ਦੇ ਵਿੱਚ ਲੱਤ ਰੱਖ ਲਊਗੀ। ਅੱਗੇ ਕਦੇ ਨਹੀਂ ਕੀਤਾ ਇਹਨੇ ਅਤੇ ਅੱਜ ਵੇਖਿਓ ਹੁਣ ਬਸ ਵਿੱਚੇ ਨੇ ਕਾਰਾ ਕਰ ਦੇਣਾ ਹੈਗਾ। ਅਤੇ ਲਓ ਜੀ, ਆਪਾਂ ਦਵਾ ਦਵਾ ਲਾ ਲਾਂਗੇ ਝਾੜੂ। ਹਜੇ ਤਾਂ ਸ਼ੁਕਰ ਮਨਾਓ ਮੰਮੀ ਦੋ ਬਾਲਟੀਆਂ 'ਚ ਚੋਂਦੇ, ਇੱਕ ਦੇ ਵਿੱਚ ਅੱਧਾ ਚੋਂਦੇ, ਇੱਕ 'ਚ ਅੱਧਾ ਚੋਂਦੇ, ਅੱਧਾ ਹੀ ਦੁੱਧ ਮਤਲਬ ਕੀਤਾ ਕੰਮ। ਅਤੇ ਲਓ ਜੀ, ਮੈਂ ਬਸ ਆ ਗਈ ਸੀ ਨਹਾ ਕੇ ਉਹ ਤੋਂ ਬਾਅਦ ਅਤੇ ਮੈਂ ਹੁਣ ਕਰਨ ਲੱਗੀ ਸੀ ਪਾਠ ਪੂਜਾ ਆਪਦਾ। ਅਤੇ ਕਰਾਂਗੇ ਪਾਠ ਅਤੇ then ਫਿਰ ਹੋਰ ਕੰਮਾਂ ਵੱਲ ਜਾਵਾਂਗੇ, ਕਿਉਂਕਿ ਪਾਠ ਨਿਤਨੇਮ ਕਰਨਾ ਵੀ ਜ਼ਰੂਰੀ ਆ। ਬਾਕੀ ਕੰਮਾਂ ਦੇ ਨਾਲ ਨਾਲ ਜਿਵੇਂ ਘਰ ਦੇ ਕੰਮ ਮੁੱਕਦੇ ਨਹੀਂ, ਸੋ ਇਸ ਚੀਜ਼ ਨੂੰ ਵੀ, ਨਿਤਨੇਮ ਨੂੰ ਵੀ ਆਪਦਾ ਰੂਟੀਨ ਦੇ ਵਿੱਚ ਜ਼ਰੂਰ ਐਡ ਔਨ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਆਪਾਂ ਨੂੰ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਦਾ ਟਾਈਮ ਤਾਂ ਕੱਢਣਾ ਹੀ ਚਾਹੀਦਾ ਆਪਦੇ ਨਿਤਨੇਮ ਦੇ ਲਈ, ਕਿਉਂਕਿ ਸਾਰਾ ਦਿਨ ਘਰ ਦੇ ਕੰਮ ਵੀ ਤਾਂ ਕਰੀ ਜਾਂਦੇ ਆਪਾਂ। ਤੇ ਲਓ ਜੀ, ਇੱਥੇ ਆ ਗਈ ਸੀ ਮੈਂ ਦਵਾ ਦਵ ਕੱਪੜੇ ਲੈ ਆਈ ਸੀ ਕੱਢ ਕੇ ਅਤੇ ਮਸ਼ੀਨ 'ਚ ਤੇ ਕੱਪੜੇ ਸੁੱਕਣੇ ਪਾਉਣ ਲੱਗ ਗਈ ਸੀ। ਅਤੇ ਇੱਥੇ ਬਣਾਉਂਦੇ ਆਪਾਂ ਹੁਣ ਸਬਜ਼ੀ।
ਤੇ ਲਓ ਜੀ, ਇੱਥੇ ਮੈਂ ਬਣਾ ਰਹੀ ਹਾਂ ਕੱਦੂ ਦੀ ਸਬਜ਼ੀ। ਤੇ ਕੱਲ੍ਹ ਵੀ ਮੈਨੂੰ ਲੱਗਦਾ ਆਪਾਂ ਕੱਦੂ ਬਣਾਏ ਸੀ ਤੇ ਅੱਜ ਵੀ ਕੱਦੂ ਅਸੀਂ ਬਹੁਤ ਜ਼ਿਆਦਾ ਹੀ ਬਣਾਉਂਦੇ ਹਾਂ। ਕੱਦੂ ਚੰਗਾ, ਠੰਡਾ ਹੁੰਦਾ ਨਾਲੇ, ਹੈ ਨਾ। ਬਾਕੀ ਸਬਜ਼ੀ ਬਾਕੀ ਜੇਕਰ ਆਪਾਂ ਸਾਰੀ ਫੈਮਿਲੀ ਖਾ ਲੈਂਦੇ ਹਾਂ, ਕੋਈ ਆਪਾਂ ਨੂੰ ਇਤਰਾਜ਼ ਨਹੀਂ ਹੈਗਾ, ਤਾਂ ਫਿਰ ਤਾਂ ਬਣਾਉਣ 'ਚ ਕੋਈ ਦਿੱਕਤ ਵੀ ਨਹੀਂ ਹੁੰਦੀ ਆਪਾਂ ਨੂੰ ਕੱਦੂ ਰੋਜ਼। ਤੇ ਲਓ ਜੀ, ਇੱਥੇ ਮੈਂ ਨਾਲ ਦੇ ਨਾਲ ਰੋਟੀ ਬਣਾ ਲਈ ਸੀ, ਪਰ ਮੈਨੂੰ ਲੱਗਦਾ ਵੀਡੀਓ ਮੈਂ ਕਲਿੱਪ ਨਹੀਂ ਐਡ ਔਨ ਕਰ ਪਾਈ ਇਹ 'ਚ। ਤੇ ਲਓ ਜੀ, ਇੱਥੇ ਬਸ ਮੈਂ ਰੋਟੀ ਬਣਾ ਲਈ ਸੀ ਤੇ ਮੈਂ ਤੁਹਾਨੂੰ ਪਤਾ ਹੀ ਪਹਿਲੇ ਰੋਟੀ ਗਊ ਮਾਤਾ ਲਈ ਬਣਾਉਂਦੀ ਹੁੰਦੀ ਹਾਂ, ਗਊ ਮਾਤਾ ਨੂੰ ਦੇਣ ਚਲੀ ਗਈ ਸੀ। ਤੇ ਦੂਜੀ ਰੋਟੀ ਬਾਹਰ ਮੈਂ ਕੂੰਡੇ ਦੇ ਵਿੱਚ ਡੌਗੀ ਨੂੰ ਪਾ ਦਿੰਦੀ ਹੁੰਦੀ ਹਾਂ। ਤੇ then ਉਸ ਤੋਂ ਬਾਅਦ ਜਿਹੜੇ ਆਪਣੇ ਰੋਟੀ ਹੁੰਦੀ ਨਾ ਸਟਾਰਟ ਕਰਦੀ ਹੁੰਦੀ। ਇਹਨਾਂ ਨੂੰ ਇੱਕ ਵਾਰੀ ਮੈਂ ਪਕਾ ਕੇ ਸਾਈਡ 'ਤੇ ਰੱਖ ਦਿੰਦੀ, ਠੰਡੀਆਂ ਹੋ ਜਾਂਦੀਆਂ। ਤੇ ਫਿਰ ਮੈਂ ਰੋ ਸਾਰੀ ਰੋਟੀ ਪਕਾ ਕੇ ਤੇ then ਇੱਧਰ ਨੂੰ ਆ ਜਾਂਦੀ ਹੁੰਦੀ ਹਾਂ। ਤੇ ਉੱਧਰ ਮੈਂ ਪੁੱਛ ਰਹੀ ਸੀ, ਜਪਜੋਤ ਪਾਪਾ ਦੇ ਨਾਲ ਨਹਾਈ ਜਾਂਦਾ ਸੀਗਾ ਤੇ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਲੈ ਜਾਓ, ਫਿਰ ਮੈਂ ਨਹਾ ਲੂੰ। ਤੇ ਮੈਂ ਜਪਜੋਤ ਨੂੰ ਫੜ ਲਿਆਈ ਸੀ, ਉਹਨਾਂ ਨਵਾਤਾ ਸੀਗਾ। ਤੇ ਹੁਣ ਜਪਜੋਤ ਦੀ ਵੀ ਵਾਰੀ ਆ ਗਈ, ਕਿਉਂਕਿ ਬੇਟੇ ਦਾ ਕੰਮ ਹੋ ਗਿਆ ਸਮਝੋ ਨਹਾਉਣ ਧੋਣ ਦਾ, ਤੇ ਸਾਰੇ ਕੰਮ ਹੀ ਹੋ ਗਏ, ਹੈ ਨਾ। ਤੇ ਲਓ ਜੀ, ਇੱਥੇ ਬੇਟੇ ਨੂੰ ਕਰਤਾ ਰੈਡੀ ਤੇ ਆਪਾਂ ਹੁਣ ਇਹਦਾ ਕਰ ਦਾਂਗੇ ਜੂੜਾ। ਸੋ ਮੈਨੂੰ ਇੱਦਾਂ ਹੁੰਦਾ ਘਰ ਦੇ ਕੰਮ ਕਰਕੇ ਤੇ ਜਦੋਂ ਫੇਰ ਬੱਚੇ ਨੂੰ ਫੜੇ ਨਾ, ਬੰਦਾ ਆਪ ਵੀ ਥੱਕ ਜੇ ਜਾਂਦਾ, ਹੈ ਨਾ। ਸੋ ਪਹਿਲਾਂ ਹੀ ਬੱਚੇ ਨੂੰ ਰੈਡੀ ਕਰ ਦਿੱਤਾ ਜਾਵੇ ਕਿਉਂ ਨਾ ਨਹਾ ਧੋ ਕੇ। ਤੇ ਨਾਲੇ ਮੈਨੂੰ ਇੱਦਾਂ ਮੇਰਾ ਤਾਂ ਪਤਾ ਨਹੀਂ।
ਲਓ ਜੀ, ਚੈੱਕ ਕਰੋ ਮੌਸਮ। ਟਾਈਮ ਹੋ ਗਿਆ I think ਤਿੰਨ ਵੱਜਣ ਦੇ ਨੇੜੇ ਤੇੜੇ, ਮਤਲਬ ਢਾਈ ਕਿ ਪੌਣੇ ਤਿੰਨ ਹੋਏ ਮੈਨੂੰ ਲੱਗਦਾ। ਟਾਈਮ ਤਾਂ ਮੈਂ ਦੇਖਿਆ ਨਹੀਂ, ਪਰ ਇੱਧਰੋਂ ਜਿਵੇਂ ਮੌਸਮ ਖਰਾਬ ਲੱਗੀ ਜਾਂਦਾ ਹੈਗਾ, ਲੱਗਦਾ ਜਿਵੇਂ ਹਵਾ ਚੱਲੀ ਜਾਂਦੀ। ਦੇਖੋ, ਤਾਂ ਆਈ ਸੀ ਇੱਧਰ ਵਿਹੜੇ 'ਚ ਕੰਮ ਕੋਈ, ਤੇ ਮੈਂ ਕਿਹਾ ਚਲੋ ਨਾਲੇ ਤੁਹਾਨੂੰ ਮੌਸਮ ਦਿਖਾ ਦਿੰਦੀ ਹਾਂ ਕਿਹੋ ਜਿਹਾ ਬਣਿਆ ਪਿਆ। ਠੰਡਾ ਹੋਇਆ ਪਿਆ ਮੌਸਮ ਤਾਂ। ਹਾਂਜੀ ਪੁੱਤ, ਕੀ ਕਰੀ ਜਾਂਦੇ ਹੋ? ਲੈ ਮੇਰੇ ਬੂਟ ਪਾਈ ਜਾਂਦਾ ਪੈਰਾਂ 'ਚ। ਲਿਆਓ ਪਾਓ ਫਿਰ। ਲਓ, ਪੈਰਾਂ 'ਚ ਬੂਟ ਪਾਈ ਜਾਂਦਾ ਮੇਰੇ। ਵਿੱਚ ਪਾਵਾਂ? ਰੁਕ ਜਾਓ, ਪੈਰ ਤਾਂ ਪਾ ਲੈਣ ਦੋ ਵਿੱਚ। ਤੁਸੀਂ ਹੱਥ ਨਾਲ ਪਾਓ ਨਾ ਮੰਮਾ ਦੇ, ਫਿਰ ਥੱਲੇ ਰੱਖੋ ਪਹਿਲਾਂ ਥੱਲੇ, ਫਿਰ ਤੁਸੀਂ ਹੱਥਾਂ ਨਾਲ ਪਾਓ। ਇਹ ਚਲੋ ਹੁਣ ਪਾ ਦਿਓ, ਪਾਓ ਪਿੱਛੋਂ ਪਾਓ ਜੀ, ਪਾਓ। ਲਓ ਜੀ, ਜਪਜੋਤ ਪਾ ਰਿਹਾ ਮੰਮਾ ਦੇ ਸ਼ੂ। ਕਹਿੰਦਾ ਮੰਮਾ ਪਾ ਲਓ, ਟੇਮ ਹੋ ਗਿਆ। ਪਾ ਦਿਓ ਜੀ, ਪਾ ਦਿਓ। ਹੈਲੋ ਐਵਰੀਵਨ, ਲਓ ਜੀ ਕਰਦੇ ਹਾਂ ਈਵਨਿੰਗ ਵਾਕ। ਤੇ ਵਾਕ ਤਾਂ ਆਪਾਂ ਬਹੁਤ ਟਾਈਮ ਦੀ ਸਟਾਰਟ ਕਰੀਏ ਤੇ ਪਰ ਨਾ ਸ਼ੂਟ ਫੋਨ ਮੈਂ ਹੁਣ ਚੱਕ ਕੇ ਲੈ ਕੇ ਆਈ ਹਾਂ। ਜਦੋਂ ਨਾ ਸਮਾਪਤ ਜੇ ਹੋਣ ਵਾਲੀ ਹੁੰਦੀ ਨਾ ਵਾਕ, ਤੇ ਉਦੋਂ ਮੈਂ ਚੱਕ ਲਿਆਉਂਦੀ ਹੁੰਦੀ ਹਾਂ। ਤੇ ਬਸ ਅੱਜ ਦਾ ਡੇ ਵੀ ਬਸ ਵਧੀਆ ਹੀ ਸੀ, ਪਰ ਅੱਜ ਨਾ ਮੇਰਾ ਸਿਰ ਬਹੁਤ ਦੁਖਿਆ। ਸਿਰ ਨੇ ਮੇਰੀ ਤਸੱਲੀ ਕਰਾ ਦਿੱਤੀ ਅੱਜ। ਤਾਂ ਹੀ ਉਹ ਜਿਹੜਾ ਮਾਰਨਿੰਗ ਸ਼ੂਟ ਅਪ ਹੋ ਗਿਆ ਹੋ ਗਿਆ, ਉਦੋਂ ਬਾਅਦ ਮੈਂ ਕੋਈ ਸ਼ੂਟ ਨਹੀਂ ਕਰਿਆ। ਸਿਰ ਬਹੁਤ ਦੁਖਦਾ ਸੀ, ਫਿਰ ਗੋਲੀ ਲੈ ਕੇ ਘੰਟਾ ਕੁ ਸੋ ਗਈ ਸੀ, ਫਿਰ ਉੱਠੀ ਹਾਂ, ਫਿਰ ਸੈੱਟ ਹੋਇਆ। ਤੇ ਜੱਪ ਤੇ ਅੱਜ ਬਹੁਤ ਤਸੱਲੀ ਕਰਾਈ ਮੇਰੀ। ਅਸੀਂ ਰਨਿੰਗ ਕੀਤੀ ਦੋਵਾਂ ਜਣਿਆਂ ਨੇ, ਮੈਂ ਫੜ ਪਕੜਨ ਪਕੜਾਈ।
ਪਹਿਲਾਂ ਖੇਡਦੇ ਹੁੰਦੇ ਸੀ ਨਾ ਲੰਗੜਾ ਸ਼ੇਰ, ਪਕੜਨ ਪਕੜਾਈ, ਅੱਜ ਅਸੀਂ ਪਕੜਨ ਪਕੜਾਈ ਖੇਡੀ। ਜੱਪ ਮੈਨੂੰ ਫੜੇ, ਜਦੋਂ ਉਹ ਮੈਨੂੰ ਫੜ ਲੈਂਦਾ ਸੀ, ਮੈਂ ਮੇਰੀ ਵਾਰੀ ਆ ਜਾਂਦੀ ਸੀ, ਮੈਂ ਉਹਨੂੰ ਫੜਦੀ ਸੀ। ਇਸੇ ਤਰ੍ਹਾਂ ਅੱਜ ਅਸੀਂ ਰਨਿੰਗ ਬਹੁਤ ਕੀਤੀ ਦੋਵਾਂ ਜਾਣਿਆਂ ਨੇ। ਤੇ ਹਸਬੈਂਡ ਆਉਣ ਵਾਲੇ ਹੋਣੇ ਅਜੇ, ਆਪਣੀ ਵਾਕ ਦਸ ਕੁ ਮਿੰਟ ਦੀ ਤਾਂ ਪਈ ਆ। ਸਾਹ ਜਿਹਾ ਹੌਲੀ ਹੌਲੀ ਪੱਕੂਗਾ। ਅੱਜ ਮੈਂ ਕੰਮ ਤਾਂ ਕੋਈ ਹੋਰ ਕਰਨਾ ਸੀ, ਪਰ ਉਹ ਮੇਰਾ ਕੰਮ ਸਿਰ ਦੁਖਣ ਲੱਗ ਗਿਆ, ਬਸ ਉਸੇ ਕਰਕੇ ਉਹ ਕੰਮ ਰਹਿ ਗਿਆ। ਤੇ ਕੱਲ੍ਹ ਨੂੰ ਕਰਾਂਗੇ ਆਪਾਂ ਉਹ ਕੰਮ। ਕਿਹੜਾ ਕੰਮ ਸੀ ਕੱਲ੍ਹ ਹੀ ਪਤਾ ਲੱਗੂ ਤੁਹਾਨੂੰ। ਉਹ ਮਜ਼ਾ ਬਹੁਤ ਆਇਆ ਅੱਜ ਰਨਿੰਗ ਕਰਕੇ ਨਾ। ਰਨਿੰਗ ਗੇੜੇ ਬੜੇ ਲਵਾਏ ਨੇ ਮੇਰੇ ਤੇ। ਫਿਰ ਇਹ ਸੀ ਜੇ ਮੈਂ ਰੁਕਦੀ ਸੀ ਨਾਲ ਖੇਡਦੀ ਨਹੀਂ ਸੀ, ਰੋਂਦਾ ਸੀ। ਫਿਰ ਮੈਂ ਕਹਿੰਦਾ ਮੇਰੀ ਵਾਕ ਵੀ ਨਹੀਂ ਕਰਨ ਦੇਣੀ, ਚੱਲ ਜਿਵੇਂ ਖੇਡਦਾ ਮਣਾ ਉਵੇਂ ਖੜਾ ਲੈ ਇਹਨੂੰ। ਨਾਲੇ ਇਹਨੇ ਵਾਕ ਕਰਤੀ, ਮੇਰੀ ਰਨਿੰਗ ਕਰਾਤੀ, ਨਾਲੇ ਇਹ ਪਲੇ ਕਰ ਲਿਆ, ਦੋ ਕੰਮ ਹੋ ਗਏ ਸਾਡੇ। ਤੇ ਆਪਾਂ ਬਸ ਸ਼ਡਿਊਲ ਆਪਣਾ ਚੇਂਜ ਹੋ ਗਿਆ। ਹਾਂਜੀ, ਮੈਂ ਫੜ ਲਿਆ। ਕਹਿੰਦਾ ਮੰਮਾ ਅਸੀਂ ਅੱਜ ਰਨਿੰਗ ਕਰੀ ਸੀ ਨਾ। ਪੁੱਤ ਛੱਡ ਦੋ, ਥੋੜਾ ਚਿਰ ਰਹਿ ਗਿਆ, ਆ ਜਾਂਦੀ ਪੁੱਤ, ਆ ਜਾਂਦੀ, ਥੋੜਾ ਚਿਰ ਰਹਿ ਗਿਆ। ਤੇ ਲਓ ਜੀ, ਜੱਪ ਲਿਬੜਿਆ ਫਿਰਦਾ ਹੁਣ ਪੂਰਾ। ਨਹਾ ਧੋ ਤਾਂ ਲਿਆ ਸੀ ਸ਼ਾਮ ਨੂੰ ਵੀ, ਜੂੜਾ ਵੀ ਦੋ ਵਾਰੀ ਕਰਦੀ ਹੁੰਦੀ ਮੈਂ। ਤੇ ਨਹਾ ਵੀ ਇਹ ਦੋ ਵਾਰ ਲੈਂਦਾ, ਜੂੜਾ ਵੀ ਦੋ ਵਾਰੀ ਹੋ ਜਾਂਦਾ। ਪਰ ਜਿਵੇਂ ਸਰਦੀ ਆਊਗੀ ਨਹਾਉਣਾ ਬੰਦ ਹੋ ਜਾਊਗਾ, ਦਿਨ ਛੋਟੇ ਹੋਈ ਜਾਣੇ, ਰਾਤਾਂ ਵੱਡੀਆਂ ਹੋਈ ਜਾਂਦੀਆਂ। ਬਸ ਨਾ ਪੁੱਤ, ਬਸ ਇਸੇ ਤਰ੍ਹਾਂ ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ। ਅੱਗੇ ਨਾ ਇਸ ਟਾਈਮ ਦਿਨ ਖੜਾ ਹੁੰਦਾ ਸੂਰਜ, ਤੇ ਅੱਗੇ ਤਾਂ ਸੱਤ ਵਜੇ ਵੀ ਸੂਰਜ ਨਾ। ਜੋਤ ਗਲਤ ਕੰਮ ਕਰਦੇ ਹੋ। ਅੱਗੇ ਸੱਤ ਵਜੇ ਵੀ ਦਿਨ ਖੜਾ ਹੁੰਦਾ ਸੀ, ਤੇ ਹੁਣ ਤਾਂ ਨਾ ਸਦੇਹਾ ਹੀ ਹਨੇਰਾ ਹੋਣ ਲੱਗ ਗਿਆ। ਬਸ ਹੁਣ ਮੈਂ ਕਹਿੰਦਾ ਤੁਹਾਨੂੰ ਪਤਾ ਵਲੌਗ the and ਕੱਲ੍ਹ ਵੀ ਆਪਾਂ ਐਂ ਕੀਤਾ ਸੀ ਲਾਸਟ ਤੇ ਵਲੌਗ ਟਾਈਮ ਹੀ ਤੁਹਾਨੂੰ ਪਤਾ ਹੀ ਆ। ਇਸ ਤੋਂ ਬਾਅਦ ਆਪਣਾ ਕੀ ਹੁੰਦਾ, ਨਹਾ ਕੇ ਰੋਟੀ ਪਾਣੀ ਖਾਣਾ, ਜੱਪ ਨੂੰ ਖਵਾਉਣਾ ਹਨਾ, ਤੇ ਫੋਨ ਵਗੈਰਾ ਚਲਾਉਂਦੇ ਹਾਂ, ਆਹੀ ਕੰਮ ਹੁੰਦੇ। ਇਹ ਤੋਂ ਬਾਅਦ ਵਾਲੇ ਕੰਮ ਤਾਂ ਇਹ ਕੰਮਾਂ ਨੂੰ ਮੈਂ ਮੈਨੂੰ ਇੱਦਾਂ ਹੁੰਦਾ ਜਲਦੀ ਜਲਦੀ ਕਰ ਲਈਏ। ਜੇ ਹੁਣ ਸ਼ੂਟ ਕਰਨ ਬਹਿ ਜਾਂਦੇ ਆ ਨਾ, ਫਿਰ ਉਹ ਕੰਮ ਲੇਟ ਹੋ ਜਾਂਦੇ ਸਾਰੇ। ਫਿਰ ਜੇ ਸ਼ੂਟ ਕਰਦੇ ਆ, ਰੋਟੀ ਜੇ ਲੇਟ ਖਾਂਦਾ ਜ਼ਿਆਦਾ, ਆਪਦੀ ਵੀ ਲੇਟ ਹੋ ਜਾਂਦੀ ਨਾ। ਸੋ ਉਹ ਤੋਂ ਬਾਅਦ ਭਾਂਡੇ ਭੁੰਡੇ ਹੁੰਦੇ ਆ, ਤੇ ਬਸ ਆਹੀ ਕੰਮ ਧੰਦੇ ਹੁੰਦੇ। ਇਸ ਕਰਕੇ ਮੈਂ ਹੁਣ ਇੱਥੇ ਐਂਡ ਕਰ ਦਿੰਦੀ ਹਾਂ।
ਹੋਰ ਨਾਲੇ ਦੋ ਕੰਮ ਹੋ ਜਾਂਦੇ ਆ। ਤੇ ਉਹ ਜੀ ਬਾਬਾ ਜੀ ਆ ਗਏ ਸੀ, ਮੈਂ ਵਿੱਚ ਰੋਟੀ ਪਾਉਣ ਦੇਣ ਲੱਗ ਗਈ ਬਾਬਾ ਜੀ ਨੂੰ। ਤੇ ਚਲੋ ਜੀ, ਬਸ ਅੱਜ ਦਾ ਡੇ ਹੈ ਜਿਹੜਾ ਵਧੀਆ ਨਿਕਲੇ। ਬਸ ਜਿਹੜਾ ਸਿਰ ਦੇ ਦੁਖਣ ਲੱਗ ਗਿਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ, ਪਤਾ ਨਹੀਂ ਕਾਹਦੇ ਨਾਲ ਦੁਖਣ ਲੱਗ ਜਾਂਦਾ ਸਮ ਟਾਈਮ। ਪਹਿਲਾਂ ਤਾਂ ਵਿੱਚੋਂ ਜੀ ਬਹੁਤ ਦੁਖਣ ਲੱਗ ਗਿਆ ਸੀ ਤੇ ਵਿੱਚੋਂ ਹੁਣ ਸਹੀ ਹੋ ਗਿਆ ਸੀਗਾ ਬਿਲਕੁਲ, ਤੇ ਹੁਣ ਫੇਰ ਅੱਜ ਹੋਇਆ ਬੜਾ ਬੜਾ ਜ਼ਿਆਦਾ ਹੁੰਦਾ, ਪਤਾ ਨਹੀਂ ਕੀ ਹੋ ਜਾਂਦਾ। ਤੇ ਚਲੋ ਜੀ, ਫਿਰ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਬਾਕੀ ਆਪਣਾ ਹੁਣ ਜੇਕਰ ਆਪਣਾ ਪੰਦਰਾਂ, ਅੱਜ ਹੋ ਗਈ ਆ ਛੇ ਤਰੀਕ ਹੋ ਗਈ, ਤੇ ਪੰਦਰਾਂ ਤਰੀਕ ਤੱਕ ਆਪਾਂ ਦੇਖਾਂਗੇ ਤੇ ਪੰਦਰਾਂ ਤਰੀਕ ਨੂੰ ਆਪਾਂ weight check ਵੀ ਕਰਾਂਗੇ, ਮੇਜ਼ਰਮੈਂਟ ਸਾਰਾ ਕੁਛ ਕਰਾਂਗੇ। ਜੇਕਰ ਆਪਾਂ ਨੂੰ ਫਰਕ ਲੱਗਾ, ਤੁਹਾਡੇ ਨਾਲ ਜਿਹੜੀ ਹਲਕੀ ਫੁਲਕੀ ਡਾਈਟ ਕਰਦੇ ਪਏ ਉਹ ਵੀ ਸ਼ੇਅਰ ਕਰਾਂਗੇ ਕਿਹੜੀ ਕਰਦੇ ਸੀ। ਬਾਕੀ ਚਲੋ, ਤੇ ਜੇ ਆਪਾਂ ਨੂੰ ਪੰਦਰਾਂ ਤਰੀਕ ਨੂੰ ਪਤਾ ਲੱਗ ਗਿਆ ਕਿ ਆਪਾਂ ਨੂੰ ਫਰਕ ਪੈ ਰਿਹਾ, ਫਿਰ ਆਪਾਂ ਉਸ ਅਕੋਰਡਿੰਗ ਆਪਾਂ ਸਾਰਾ ਸਿਸਟਮ ਆਪਦਾ ਸ਼ਡਿਊਲ ਸੈੱਟ ਕਰ ਲਾਂਗੇ। ਤੇ ਚਲੋ ਜੀ, ਫਿਰ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਤੇ।